ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਹੈ। ਤੇ ਆਹ ਵੇਖੋ, ਮੈਂ ਫੁਲਕੇ ਬਣਾਉਣੇ ਤਿਆਰ ਹੋ ਕੇ ਲੰਮੇ ਪਏ ਆ, ਵਾਲ ਬਣਾਉਣੇ ਆ ਜੇ। Tashleen, ਉੱਠੋ ਬੱਚੇ, ਦੁੱਧ ਪੀਓ, ਨਾਲ ਦੁੱਧ ਬਾਹਰ ਰੱਖਿਆ ਵਾ, ਨਾਲੇ ਵਾਲ ਬਣਾਈਏ ਤੁਹਾਡੇ। ਆਜੋ ਆਜੋ ਆਜੋ। ਹਾਂਜੀ, ਛੋਟਾ ਵੀ ਆ ਗਿਆ। ਹੂੰ, ਕਿੱਦਾਂ ਨੀਂਦ ਆਉਂਦੀ ਆ? ਚਲੋ ਅੱਜ ਬਹੁਤ ਟਾਈਮ ਵੀ ਹੋਣ ਡਿਆ ਵਾ, ਅੱਜ ਫਿਰ ਸਿਰ ਵੀ ਪਾਉਣਾ ਤਾਂ ਛੇ ਆਈ ਡ੍ਰੌਪ ਹੀ ਕਰਨਾ ਵਾ। ਆਹੋ ਆਹੋ, ਕੋਈ ਗੱਲ ਨੀ, ਨੀਂਦ ਆਉਂਦੀ ਤਾਂ ਹੁਣ ਆਣ ਕੇ ਸੌਂ ਜਿਓ।
ਨੀਂਦ ਵੀ ਆਉਂਦੀ ਆ। ਨਹੀਂ ਆਉਂਦਾ।
ਤੇ ਬੱਚੇ ਚਲੇ ਗਏ ਸਕੂਲ ਤੇ ਮੈਂ ਮਸ਼ੀਨ 'ਚ ਪਾਈ ਆ ਕੱਪੜੇ ਤੇ ਉਹਨਾਂ ਨੂੰ ਭੇਜ ਭੂਜ ਕੇ ਤੇ ਹੁਣ ਮੈਂ ਕਿਹਾ ਮੈਂ ਵੀ ਨਹਾ ਨੂਹ ਲੈਂਦੀ ਹਾਂ ਬਾਅਦ ਵਿੱਚ, ਪਹਿਲਾਂ ਕੱਪੜੇ ਧੋ ਲਵਾਂ, ਸਕੂਲ ਜਿਹੜੇ ਲੱਗ ਗਏ ਆ। ਤੇ ਕੱਪੜੇ ਮੈਂ ਮਸ਼ੀਨ 'ਚ ਪਾਈ ਆ ਤੇ ਪਹਿਲਾਂ ਤਾਂ ਬਹੁਤ ਜ਼ਿਆਦਾ ਧੁੱਪ ਲੱਗੀ ਹੋਈ ਸੀ ਤੇ ਹੁਣ ਥੋੜ੍ਹਾ ਜਿਹਾ ਬੱਦਲਵਾੜੀ ਜਿਹੀ ਹੋ ਗਈ ਆ। ਤੇ ਚਲੋ ਵੇਖੀਏ ਮਸ਼ੀਨ 'ਚ ਕੱਪੜੇ ਕੁਪੜੇ ਕੱਢ ਕੁੱਢ ਕੇ ਤੇ ਫਿਰ ਆਪਾਂ ਵੀ ਨਹਾ ਲਈਏ, ਕਿਉਂਕਿ ਅੱਜ ਮੈਂ ਸਿਰ ਵੀ ਥੋੜ੍ਹਾ ਜਿਹਾ ਨਹਾਉਣਾ ਮੈਂ ਸੋਚਣ ਡਈ ਹਾਂ। ਤਾਂ ਮੈਂ ਪਰਸੋਂ ਨਹਾਤਾ ਸੀ ਤੇ ਅੱਜ ਨਾ ਪਸੀਨਾ ਬੜਾ ਆਇਆ ਕੱਲ੍ਹ, ਪਸੀਨਾ ਆਉਣ ਦੇ ਕਰਕੇ ਸਿਰ ਬੜਾ ਹੋਰ ਤਰ੍ਹਾਂ ਹੋਇਆ ਹੁਣ ਮੇਰਾ। ਮੈਂ ਕਿਹਾ ਚਲ ਥੋੜ੍ਹਾ ਪਾਣੀ ਸਿਰ 'ਚ ਵੀ ਪਾ ਲੈਂਦੀ ਹਾਂ। ਤੇ ਚਲੋ ਠੀਕ ਆ, ਵੇਖੀ ਕੱਪੜਿਆਂ ਦਾ ਹੋਇਆ ਕਿ ਨਹੀਂ ਅਜੇ ਧੁੱਪੇ ਕਿ ਨਹੀਂ। ਕੱਪੜੇ ਧੁੱਪਦੇ ਪਏ ਆ ਮਸ਼ੀਨ ਦੇ ਵਿੱਚ ਤੇ ਕੱਪੜੇ ਕੱਢ ਕੇ ਤੇ ਫਿਰ ਮੈਂ ਨਹਾਵਾਂਗੀ ਹੁਣ ਤੇ ਖਾਣਾ ਖੁਣਾ ਵੀ ਖਾਣਾ ਆ। ਹੋਇਆ ਪਿਆ ਵਾ ਖਰਾਬ, ਕੱਪੜੇ ਧੁੱਪਦੇ ਪਏ ਆ ਮਸ਼ੀਨ ਦੇ ਵਿੱਚ ਤੇ ਮੌਸਮ ਥੋੜ੍ਹਾ ਖਰਾਬ ਜਿਹਾ ਹੋਇਆ ਵਾ, ਬੱਦਲ ਬੱਦਲ ਜਿਹਾ ਹੋ ਗਿਆ ਹੈ। ਧੁੱਪ ਤਾਂ ਸਵੇਰੇ ਬਹੁਤ ਲੱਗੀ ਜਦੋਂ ਬੱਚੇ ਗਏ, ਪਰ ਹੁਣ ਬੱਦਲਵਾੜੀ ਜਿਹੀ ਹੋ ਗਈ ਹੈ। ਤੇ ਚਲੋ ਠੀਕ ਹੈ, ਕੱਢੀ ਹੁਣ ਮਸ਼ੀਨ 'ਚੋਂ ਕੱਪੜੇ ਆਪਾਂ, ਕੱਢ ਕੇ ਤੇ ਫਿਰ ਨਹਾ ਨੂਹ ਲਈਏ ਤੇ ਖਾਣਾ ਖੁਣਾ ਵੀ ਬਣਾਈਏ ਆਪਾਂ। ਤੇ ਮੈਂ ਹੁਣ ਨਹਾ ਕੇ ਹੋ ਗਈ ਹਾਂ ਫ੍ਰੀ ਤੇ ਖਾਣਾ ਖੁਣਾ ਮੈਂ ਪਹਿਲਾਂ ਹੀ ਵੈਸੇ ਅੱਜ ਖਾ ਲਿਆ, ਕਿਉਂਕਿ ਮੈਨੂੰ ਭੁੱਖ ਬੜੀ ਲੱਗੀ ਹੋਈ ਸੀ ਤੇ ਖਾਣਾ ਮੈਂ ਪਹਿਲਾਂ ਹੀ ਖਾ ਲਿਆ ਸੀ। ਤੇ ਹੁਣ ਮੈਂ ਰੱਖੀ ਹੋਈ ਹੈ ਚਾਹ ਤੇ ਨਹਾ ਕੇ ਹੁਣ ਮੈਂ ਚਾਹ ਘੁੱਟ ਪੀਂਦੀ ਹਾਂ। ਤੇ ਕੱਪੜੇ ਕੁੱਪੜੇ ਵਾਸ਼ ਕੀਤੇ ਸੀ ਤੇ ਉਹ ਕੱਪੜੇ ਵੀ ਸੁੱਕ ਗਏ ਆ। ਤੇ ਹੁਣ ਮੈਂ ਜੋੜ ਜਾੜ ਕੇ ਰੱਖੇ, ਬੱਚਿਆਂ ਦਾ ਵੀ ਆਉਣ ਦਾ ਟਾਈਮ ਹੋਣ ਡਿਆ ਆ ਤੇ ਦੁਪਹਿਰ ਦਾ ਖਾਣਾ ਖੁਣਾ ਵੀ ਤਿਆਰ ਕਰਨਾ ਉਹਨਾਂ ਦਾ। ਤੇ ਚਲੋ ਠੀਕ ਆ, ਹੁਣ ਪੀਏ ਚਾਹ। ਚਾਹ ਪੀ ਕੇ ਤੇ ਫਿਰ ਕੱਪੜੇ ਉੱਪਰੋਂ ਉੱਪਰੋਂ ਉਤਾਰ ਕੇ ਲਿਆਉਣੇ ਤਾਰ ਤੋਂ, ਕਿਉਂਕਿ ਕੱਪੜੇ ਸੁੱਕਦੇ ਹੋਣੇ ਆ। ਤੇ ਬੱਤੀ ਬੰਦ ਆ, ਬੜੀ ਬੁਰੀ ਹਾਲ ਆ। ਪੱਖਾ ਚੱਲਣ ਡਿਆ ਇੱਕ, ਪਤਾ ਨਹੀਂ ਕਦੋਂ ਤੱਕ ਇਹਨੇ ਬੰਦ ਹੋ, ਕਿ ਸਵੇਰ ਦੀ ਲਾਈਟ ਜਿਹੜੀ ਸਵੇਰੇ ਬੰਦ ਹੋ ਜਾਂਦੀ ਆ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਹੁਣ ਵਾਢੀ ਆ ਤੇ ਵਾਢੀ ਦਿਨਾਂ ਵਿੱਚ ਬੱਤੀ ਜਿਹੜੀ ਛੇਤੀ ਬੰਦ ਕਰ ਦਿੰਦੇ ਆ। ਤੇ ਚਲੋ ਠੀਕ ਆ, ਮੈਂ ਪੀਵਾਂ ਚਾਹ ਤੇ ਫਿਰ ਉਸ ਤੋਂ ਬਾਅਦ ਕੱਪੜੇ ਉਤਾਰ ਕੇ ਲਿਆਈ ਉੱਪਰੋਂ। ਤੇ ਮੇਰੇ ਬਲੂੰਗੜੇ ਆ ਗਏ, ਨਹਾ ਲਿਆ ਸੀ ਤੇ ਨਹਾ ਕੇ ਵੱਡੀ ਬਲੂੰਗੜੀ ਸੌਂ ਡਈ ਆ, ਇੱਕ ਫੋਨ ਵੇਖਣ ਡਈ, ਇੱਕ ਭਾਜੀ ਸਾਹਿਬ ਅੰਦਰ ਚਲ ਗਏ ਆ।
ਭਾਜੀ ਸੋਹਣੇ ਸੁਣੀ ਨੀ ਮੋਨੋ ਸੋ ਗਈ ਐਡੀ ਜਲਦੀ? ਬਨੋ ਮਨੂ ਮਨੂ ਟਿਊਸ਼ਨ ਨਹੀਂ ਜਾਣਾ? ਚੱਲ ਸੌਂ ਜਾ, ਸੌਂ ਜਾ, ਸੌਂ ਜਾ, ਦਸ ਮਿੰਟ ਸੌਂ ਜਾ, ਸੌਂ ਜਾ, ਚੱਲ ਸੌਂ ਜਾ ਦਸ ਮਿੰਟ ਤੇ ਕੋਈ ਨਹੀਂ, ਫਿਰ ਜਾਂਦੇ ਆ, ਠੀਕ ਆ? ਮੈਂ ਸਕੂਟੀ ਲੈ ਆਵਾਂ ਉੱਥੋਂ। ਚੱਲ ਠੀਕ ਹੈ, ਸੌਂ ਜਾ ਦਸ ਮਿੰਟ। ਮੈਂ ਨੀ ਨੀਂਦ ਇਹ ਫੋਨ ਦੇ ਆੜੇ ਲੱਗ ਗਈ, ਇਹਨੂੰ ਨੀਂਦ ਹੈਗੀ। ਨਹਾ ਨੂਹ ਲਿਆ ਇਹਨਾਂ ਨੇ, ਆਣ ਕੇ ਤਾਂ ਸੌਂ ਗਏ ਆ ਤੇ ਰੈਸਟ ਕਰਾਂ, ਫਿਰ ਸਾਢੇ ਕੁ ਚਾਰ ਵਜੇ ਛੱਡ ਕੇ ਆਉਂਗੀ। ਇੱਧਰ ਨੂੰ ਪਏ ਆ ਵਿਚਾਰੇ। ਐਕਚੁਅਲੀ ਸਵੇਰ ਨੂੰ ਥੋੜ੍ਹਾ ਸੌਤੇ ਉੱਠਣਾ ਪੈਂਦਾ ਨਾ ਇਹਨਾਂ ਨੂੰ, ਕਿਉਂਕਿ ਵੈਨ ਵਾਲੇ ਜਿਹੜੇ ਭਾਜੀ ਉਹ ਛੇ ਵੱਜ ਕੇ ਵੀਹ ਮਿੰਟ ਤੇ ਆ ਜਾਂਦੇ ਆ ਤੇ ਇਹਨਾਂ ਨੂੰ ਪੰਜ ਘੰਟਾ ਕੁ ਪਹਿਲਾਂ ਉਠਾਲ ਦਿੰਦੀ ਆ, ਪੰਜ ਵਜੇ ਕੁਛ ਮਿੰਟ ਤੇ। ਉਹ ਵੀ ਵਿਚਾਰਾ ਸੁੱਤਾ ਅੰਦਰ ਬੱਤੀ ਬੰਦ ਕਰਕੇ। ਤੇ ਇਹਨਾਂ ਨੂੰ ਟਿਊਸ਼ਨ ਖੜਨਾ ਸੀ ਤੇ ਚਾਰ ਦਾ ਟਾਈਮ ਹੋ ਗਿਆ ਹੁਣ। ਮੈਂ ਚਲੋ ਟਿਊਸ਼ਨ ਘੜੀ ਹਟ ਕੇ ਖੜਦੀ ਹਾਂ ਹੁਣ ਇਹਨਾਂ ਨੂੰ, ਸਾਢੇ ਕੁ ਚਾਰ ਤੱਕ ਖੜਦੀ ਹਾਂ, ਅੱਧਾ ਘੰਟਾ ਸੌਣ ਜਾਣ ਵਿਚਾਰੇ। ਕੀ ਕਰਨ ਡੇ ਆ ਜੀ? ਸੈਰਾਂ, ਸੈਰ ਕਰਨ ਡੇ ਸੈਰ। ਲੋਕੀ ਸਵੇਰੇ ਸਵੇਰੇ ਸ਼ਾਮ ਸ਼ਾਮ ਨੂੰ ਕਰਦੇ ਤੇ ਆਪਾਂ ਦੁਪਹਿਰੇ ਸੈਰ ਕਰਨ ਡੇ ਆ।
ਉਹ ਵੇਖੋ, ਉਹ ਪਾਣੀ ਪੀਣ ਡਿਆ। ਪਾਣੀ ਪੀਣ ਡਿਆ ਉੱਥੇ।
ਹੈਂ?
ਪਾਣੀ ਪੀਣ ਡਿਆ।
ਪਾਣੀ ਪੀਣ ਡਿਆ। ਤੇ ਮੈਂ ਇਹ ਨਾ ਕਦੇ ਤੁਰੇ ਨਹੀਂ ਹੈਗੇ, ਕਦੀ ਨਹੀਂ ਇਹ ਤੁਰੇ। ਇਹਨਾਂ ਨੂੰ ਮੈਂ ਕਿਹਾ ਅੱਜ ਤੁਰ ਗਏ, ਮੈਂ ਵੀ ਨਹੀਂ ਕਦੇ ਤੁਰੀ। ਤੇ ਮੈਂ ਕਿਹਾ ਕੋਈ ਨਹੀਂ, ਅੱਜ ਤੁਰਦੇ ਆ ਸਾਰੇ ਜਣੇ, ਤੁਰਨਾ ਵੀ ਚਾਹੀਦਾ ਵਾ। ਤੇ ਸਾਡਾ ਪਿੰਡ ਕਾਫੀ ਦੂਰ ਪੈਂਦਾ ਪਿੱਛੇ ਉਹ, ਤੇ ਅਸੀਂ ਤੁਰ ਤੁਰ ਕੇ ਜਾਂਦੇ ਆ ਇਹਨਾਂ ਦੇ ਟਿਊਸ਼ਨ ਵਾਲੇ ਛੱਡਣ। ਇੱਥੇ ਲੱਗ ਹੀ ਪਿਆ ਟਿਊਸ਼ਨ ਦਾ ਟਾਈਮ ਲੱਗਦਾ ਦਸ ਕੁ ਮਿੰਟ ਦਾ, ਪੰਦਰਾਂ ਮਿੰਟ ਲੱਗਣੇ ਤੁਰਦੇ ਤੁਰਦੇ। ਜੇ ਸਕੂਟੀ ਨੂੰ ਤਾਂ ਸਾਨੂੰ ਚਾਰ ਪੰਜ ਮਿੰਟ ਹੀ ਲੱਗਦੇ ਤੇ ਹੁਣ ਸਾਨੂੰ ਲੱਗਣ ਡਿਆ ਟਾਈਮ ਥੋੜ੍ਹਾ ਜ਼ਿਆਦਾ। ਤੇ ਉਹ ਵੇਖੋ ਦੋਵਾਂ ਵੱਲ, ਉਹ ਚਲ ਗਏ ਉੱਥੇ
ਪਾਣੀ ਪੀ।
ਪਾਣੀ ਪੀਣ ਦੇ ਦੋਵੇਂ ਜਣੇ। ਉਹਨਾਂ ਪੈਰ ਪੂਰ ਜਿੱਤੇ ਜੁੱਤੀਆਂ ਗੰਦੀਆਂ ਕਰ ਲੈਣੀਆਂ।
ਹਮ।
ਕਿੱਦਾਂ ਵੀ ਪੀਣਾ ਹੈ? ਅੱਜ ਕੀਤੀਆਂ ਸੈਰਾਂ ਫਿਰ, ਵਧੀਆ ਲੱਗਣ ਡਿਆ ਕਿ ਨਹੀਂ?
ਹਮ। ਪੀਣਾ ਪਾਣੀ?
ਨਹੀਂ, ਆਜੋ ਆਜੋ ਆਜੋ, ਗੰਦੀ ਮੰਦੇ ਪਾਣੀ ਉਹ ਵਾ ਨੋਤਾ ਹੋਣਾ ਕਿਹਨਾਂ ਤੇ ਚਲਾ ਚਲਾ ਆਜੋ ਫਿਰ ਆਜੋ।
ਅਬ ਮੈਂ ਤੇ ਵਰਨੀ।
ਦੇ ਆਏ ਅਸੀਂ ਟੈਸਟ ਕਰਾਉਣ ਵਾਸਤੇ। ਉਹ ਖੂਨ ਲੱਗਣ ਡਿਆ, ਦੱਬ ਕੇ ਰੱਖ, ਦੱਬ ਕੇ ਰੱਖ। ਵਰੁਣਦੀਪ ਦੇ ਆਏ ਟੈਸਟ ਕਰਾਉਣ ਵਾਸਤੇ ਤੇ ਫੋਨ ਰਹਿ ਗਿਆ ਸਾਡਾ ਸਕੂਟਰੀ ਵਿੱਚ ਤੇ ਸੈਂਪਲ ਦਵਾਇਆ। ਐਡਾ ਹੱਸ ਹੱਸ ਕੇ ਖੁਸ਼ ਹੋਇਆ, ਖੁਸ਼ ਹੋ ਗਿਆ ਹੈ।
ਬੰਦ ਇਹ ਕੀਤਾ।
ਕਿੱਦਾਂ ਕਿੱਦਾਂ ਸੀ? ਅੱਛਾ, ਮੈਂ ਠੀਕ ਹੈ ਨਾ ਤੂੰ? ਕੋਈ ਚੱਕਰ ਚੁੱਕਰ ਤਾਂ ਨਹੀਂ ਆਉਣ ਡਿਆ? ਦਬਾ ਕੇ ਰੱਖ, ਘੁੱਟ ਕੇ ਦਬਾ ਚੱਲ।
ਮੰਮਾ ਜੀ ਅਵਰ ਨਾਰ
ਏਦਾਂ ਇਹ ਏਦਾਂ ਕਰਕੇ ਰੱਖ, ਫੋਲਡ ਕਰ ਲੈ ਇਹਨੂੰ। ਚੱਲ ਬਹਿ ਫਿਰ, ਚੱਲੀਏ ਚੱਲੀਏ ਫਿਰ।
ਕੋਕੀ।
ਕਾਪੀ ਨਹੀਂ ਫੜਨਾ, ਨਾ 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 ਨਾ, ਇਹ ਕੰਮ ਨਹੀਂ ਕਰਨਾ। ਚਲੋ ਆਜੋ ਚੱਲੀਏ, ਟਾਈਮ। ਹਾਂਜੀ ਜੀ, ਤੇ ਬੱਚੇ ਬੱਚੇ ਖਾਣਾ ਖੁਣਾ ਖਾ ਕੇ ਸੋ ਗਏ ਆ ਤੇ ਮੈਂ ਵੀ ਕੰਮ ਕੁਮ ਕਰਕੇ ਬਿਲਕੁਲ ਫ੍ਰੀ ਹੋ ਗਈ ਆ। ਤੇ ਚਲੋ ਠੀਕ ਆ ਜੀ, ਹੁਣ ਇੱਥੇ ਕਰਦੇ ਆ ਵੀਡੀਓ ਨੂੰ ਐਂਡ, ਕਿਉਂਕਿ ਟਾਈਮ ਕਾਫੀ ਹੋ ਗਿਆ ਅੱਜ ਵੀ। ਤੇ ਇੱਥੇ ਵੀਡੀਓ ਨੂੰ ਕਰਦੇ ਆ ਆਪਾਂ ਐਂਡ। ਤੇ ਬਹੁਤ ਬਹੁਤ ਤੁਹਾਡਾ ਸਾਰਾ ਧੰਨਵਾਦ ਜਿਹੜੇ ਸਾਡੀ ਵੀਡੀਓ ਵੇਖਦੇ, ਜਿਹੜੇ ਸਾਡੇ ਨਵੇਂ ਜੁੜ ਰਹੇ ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ। ਤੇ ਚਲੋ ਠੀਕ ਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਜੀ। Good night.